ਬਾਹਲੀਆਂ ਚੁਗਲੀਆਂ ਕਰਦੀਆਂ ਇੱਕ ਦੂਜੀ ਦੀਆਂ ਬਈ।
ਤੇਲ ਸੀਗਾ। ਓਏ ਚੁਗਲਾ ਚੱਲ, ਉਹਨਾਂ ਦੇ ਕੈਮਰੇ ਲੱਗੇ ਹੋਏ ਆ ਕੁੱਤੇ।
ਤੇ ਕੁੱਤੇ ਦੀ ਪੂਛ ਆਏ ਸਾਲ ਭੂਕਣੇ ਚ ਪਾ ਲਓ, ਉਹ ਨਹੀਂ ਸਿੱਧੀ ਹੁੰਦੀ।
ਹਾਂ, ਸਿੱਧੀ ਹੁੰਦੀ ਅਸੀਂ ਗੱਲ ਇਹਨਾਂ ਦੀ ਆ।
ਉਹੀ ਗੱਲ ਆ ਇਹਨਾਂ ਦੀ, ਇਹਨਾਂ ਨੇ ਨਹੀਂ ਮੰਨਣਾ। ਫੇਰ ਲਾ ਲਿਆ।
ਉਹ ਤੂੰ ਸਾਹਮਣੇ ਦੇਖ ਯਾਰ, ਇਹਨੂੰ ਸਿੱਟ ਪਏ ਮਾਰਿਆਗਾ ਇਹਦੇ ਵਿੱਚ।
ਉਹ ਗਰਾਟੇ ਖੇਡਣ ਲੱਗ ਗਈ, ਇਹਦਾ ਸੁੱਤੀ ਪਈ ਲੱਤਾਂ ਮਾਰਨ ਲੱਗ ਗਈ।
ਓਏ,
ਡੈਡੀ ਡਰਾਤਾ ਪਾਈਏ।
ਜਦੋਂ ਉਹਨੇ ਕਿਹਾ ਇਹ ਮੈਂ ਤਾਂ ਉਦੋਂ ਮੈਂ ਬਾਹਰ ਭੁਲੇਖੇ ਨਾਲ ਖੋਲਤਾ। ਮੈਂ ਕਿਹਾ ਵੰਦ ਵੀ ਤੇ ਮੈਂ ਵਡਾਇਆ ਤਾਂ ਮੰਜੇ ਪਏ ਤਾਂ ਉਹ ਤੇ ਬਿਸਤਰੇ ਸੀ ਨਾ।
ਹਾਂ
ਮੈਂ ਕਿਹਾ ਇੰਦ ਵੀ ਤੇ ਤੂੰ ਪਿਆ ਵੇ, ਅੱਜ ਪੰਜ ਵੱਜ ਗਏ। ਮੈਂ ਕਿਹਾ ਪੱਠੇ ਨੀ ਪਾਉਣੇ?
ਹਾਂ,
ਜਦੋਂ ਮੈਂ ਦੇਖਿਆ ਵਾਈ ਵੀ ਇਹ ਤਾਂ ਮੰਜੇ ਪਏ ਰੀੜੇ ਪਏ ਆ ਤੇ।
ਚਾਰ ਵੱਜ ਗਏ, ਹੁਣ ਜਾਂਦਿਆਂ ਨੂੰ ਮਿਲੂ ਸਮਾਨ ਕੰਮੇ ਨੂੰ ਤਾਂ ਪਹਿਲਾਂ।
ਚੱਲ ਕੋਈ ਚੱਲ ਕੋਈ ਨਾ, ਕਿਹੜਾ ਪਹਿਲੀ ਵਾਰ ਮਿਲਣਾ, ਮਿਲ ਹੀ ਜਾਣਾ ਇਹ ਤਾਂ।
ਬਾਈ ਨੂੰ ਨਾਲ ਹੀ ਲਿਆਉਂਦੀ।
ਹਾਂ, ਬਾਈ ਆਇਆ ਨੀ, ਮੈਂ ਰਾਹ ਨੀ ਜਾਣਦਾ।
ਹਾਂ ਲੈ, ਰਾਹ ਨੂੰ ਕੀ ਸੀ, ਤੂੰ ਮਗਰ ਬੈਠੀ ਦੱਸੀ ਜਾਂਦੀ ਬਈ ਇੱਧਰ ਨੂੰ ਜਾਣਾ।
ਲੈ, ਰਾਹ ਨੀ ਜਾਣਦਾ ਇਹ। ਮੈਂ ਕਿਹਾ ਸੀ, ਮੈਂ ਕਿਹਾ ਐਂ ਚੱਲ ਗਏ। ਮੈਂ ਕਿਹਾ ਇੱਥੇ ਸਰਾਭੇ ਬੈਠੇ, ਮੈਂ ਜਾਣਦੀ ਸੀ ਲਾਲ ਚੌਂਕ ਆਉਂਦੀ ਇੱਧਰ ਹੀ ਰਾਹ ਮੋਟਰਸਾਈਕਲ ਦੇ।
ਹਾਂ, ਸਿੱਧਾ ਤਾਂ ਰਾਹ ਵਾ ਆਹ, ਇੱਕ ਨਿਕਲਦੀਆਂ ਨਹੀਂ ਫਿਰ ਉੱਥੋਂ, ਨਿਕਲਣ ਦਾ ਨਾਂ ਨਹੀਂ ਲੈਂਦੀਆਂ।
ਹੂੰ। ਓਏ ਨਿਕਲਦੇ ਤੁਸੀਂ ਨੀ।
ਹਾਂ
ਲਾ ਦੇਖਿਆ।
ਹਾਂ, ਮੁੱਕਰ ਗਈ?
ਹਾਂ, ਲੈ ਮੁੱਕਰ ਗਈ ਹੁਣ ਮੈਂਟੀ।
ਕਿਉਂ ਮੁੱਕਰ ਗਈ? ਕਹਿੰਦਾ ਦਸ ਵਜੇ ਆ ਜਾਣਾ।
ਉਹ ਤੁਹਾਡੀਆਂ ਤਾਂ ਗੱਲਾਂ ਨਹੀਂ ਤੁਸੀਂ ਟੁੱਟਣ ਦਿੱਤੀਆਂ ਆ, ਨਾ ਮੰਮੀ ਗੱਲ ਟੁੱਟਣ ਦਿੰਦੀ ਸੀ, ਜਦੋਂ ਮੰਮੀ ਗੱਲ ਮੁਕਾਉਂਦੀ ਸੀ ਉਦੋਂ ਤੂੰ ਚੱਕ ਲੈਂਦੀ ਸੀ।
ਗੱਲਾਂ ਨੀ ਜਾ ਪਰੇ, ਗੱਲਾਂ ਗੱਲਾਂ। ਹਾਂ, ਮੈਂ ਤਾਂ ਕੋਈ ਜਾ ਥੋੜੀ ਚਾਹ ਹੀ ਨੀ ਲੋੜ ਇੱਥੇ ਤਾਂ ਲਾ ਮੈਗੀ ਹੈ ਤੇ ਮੈਂ ਤਾਂ ਕਹਿੰਦੀ ਸ਼ੁਕਰ ਆ ਮੈਗੀ ਨਹੀਂ ਬਣੀ ਗੀ, ਲੰਘੇ ਨੀ ਬੜੇ ਲਾ।
ਆ ਪੁੱਛ ਲੈ ਡੈਡੀ ਤੋਂ। ਹੈ ਡੈਡੀ, ਅਸੀਂ ਤਾਂ ਦਸ ਵਜੇ ਦੇ ਕਹੀ ਜਾਂਦੇ ਚਲੋ ਚਲੋ ਜੀ।
ਹੂੰ। ਜਾ ਨੰਬਰ ਨਾ ਬਣਾਏ ਮੀ ਬਾਲੇ।
ਆ ਤੁਹਾਡੀਆਂ ਗੱਲਾਂ ਹੀ ਲੋ।
ਸਾਢੇ ਦਸ ਤੁਰਿਆ, ਗਿਆਰਾਂ ਵਜੇ ਤੂੰ ਰੋਟਾਂ ਖਾਧੀਆਂ ਝੂਠਿਆ।
ਉਹ ਡੈਡੀ ਤਾਂ ਉਦੋਂ ਦਾ ਹੀ ਕਹੀ ਜਾਂਦਾ ਚਲੋ, ਫਿਰ ਚੱਲਦੇ ਕਿ ਤੁਸੀਂ ਗੱਲਾਂ ਹੀ ਨਹੀਂ ਤੋੜੀਆਂ।
ਤੇ ਫਿਰ ਚੱਲ ਵੜਦੇ। ਜਾ ਇਹ ਮਾਰੀ ਜਾਣਾ, ਇਹ ਤਾਂ ਜੁੱਲ ਦੱਬ ਕੇ ਪੈ ਜਾਂਦੀਆਂ ਸੀ।
ਇੱਕ ਇੱਕੋ ਜਿਹੀਆਂ ਇਕੱਠੀਆਂ ਹੋ ਜਾਵੇਂ ਸੀ ਨਾ, ਮੰਮੀ ਗੱਲ ਟੁੱਟਣ ਦੀ ਨਾ ਤੂੰ, ਮਾਵਾਂ ਧੀਆਂ ਨੇ
ਚੱਲ ਚੱਲ ਹਾਂ, ਗੱਲਾਂ ਗੱਲਾਂ
ਪਈ ਸੀ ਮੈਨੂੰ।
ਪਾਰ ਨਹੀਂ ਲੱਗਣ ਦਿੱਤੀ ਗੱਲ।
ਕਰਨ ਨੂੰ ਹੀ। ਚੱਲ ਕੋਈ ਨਾ, ਚੱਲ ਕੋਈ ਨਾ, ਗੱਲਾਂ ਕਰਨ ਹੀ ਹੁੰਦੀਆਂ ਵਾ।
ਮੈਂ ਤਾਂ ਕਿਹਾ ਵੀ ਨਹੀਂ।
ਲੈ ਦੇਖ ਲੈ ਹੁਣ ਡੈਡੀ ਜਮਾ ਨਹੀਂ ਇਹਨਾਂ ਨੇ ਗੱਲ ਤੇ ਆਉਣਾ।
ਫਿਰ ਗੱਲਾਂ ਕਰਨ ਹੀ ਹੁੰਦੀਆਂ। ਚੱਲ ਕੋਈ ਨਾ, ਇਸ ਗੱਲਾਂ ਦਾ ਨਹੀਂ ਹੁੰਦਾ,
ਆ
ਨਾ
ਗੱਲਾਂ ਕਰਨ ਹੀ ਹੁੰਦੀਆਂ ਵਾ।
ਆ ਡੈਡੀ ਨੇ ਜਾਣਾ ਸੀ ਵਿਚਾਰੇ ਨੇ ਕਿਤੇ।
ਆਹ ਡੈਡੀ ਦਾ ਚੱਲ
ਵਿਚਾਰੇ ਦਾ ਅੱਜ ਨਾਗਾ ਪੈ ਗਿਆ ਡੈਡੀ ਤੇਰੇ ਦਾ
ਹੋਰ
ਡੈਡੀ ਦਾ ਨਾਗਾ ਇਹ ਗਿਆ ਅੱਜ।
ਹੈ ਵਿਚਾਰੇ ਦਾ।
ਉਹ ਇੱਕ ਮੋਟਰ ਪੰਪ ਵਾਲੇ ਨੂੰ ਘਾਟਾ ਪੈ ਗਿਆ ਤੇਲ ਦਾ ਅੱਜ।
ਡੈਡੀ ਦਾ ਸੌ ਰੁਪਈਆ, ਅੱਜ ਸੌ ਰੁਪਈਏ ਦਾ ਤੇਲ ਬਚ ਗਿਆ। ਇਹ ਤਾਂ ਕਹਿੰਦਾ ਨਹੀਂ ਆ ਵੀ ਅੱਜ ਸੌ ਦਾ ਤੇਲ ਬਚ ਗਿਆ।
ਹਾਂ, ਸਹੀ ਗੱਲ ਆ।
ਹਜੇ ਮੈਨੂੰ ਆਂਦਾ ਨਾ ਮੁੜ ਕੇ ਕਹਿੰਦਾ ਚੱਲ ਅੱਜ ਆਪਾਂ ਰਹੀ ਪੈਨੇ ਲੈ।
ਹਾਂ ਆਹਾ,
ਆਪ ਹੀ ਕਹਿੰਦਾ ਬਹਿ ਜਾਓ ਹੁਣ ਟੈਕ ਕੇ ਕਹਿੰਦਾ
ਫਿਰ ਆਓ, ਹੋਰ ਫਿਰ ਕੀ ਕਹਿਣਾ ਸੀ? ਜੋ ਤੁਸੀਂ ਤਾਂ ਹਿਲਦੀਆਂ ਹੀ ਨਹੀਂ।
ਐਵੇਂ ਗੱਲ।
ਹਿਲਦੀਆਂ ਨਹੀਂ ਗੱਲ, ਗਾਲਣੀਆਂ ਗਾਲੜੋ ਵਾਲੀਆਂ।
ਅਗਲਾ ਨਹੀਂ, ਅਗਲਾ ਆਪਦੇ ਕੰਮਾਂ ਤੋਂ ਨਹੀਂ ਫਿਰਦਾ ਵਾ ਆ, ਇੰਦਰ ਨਿਕਲੇ ਅੰਦਰੋਂ ਗਲਤ ਹੈ ਆ।
ਹਾਂ, ਇੰਦਰੀ ਵੀ ਨਿਕਲਦਾ ਨੀ ਗਾ ਐਵੇਂ ਵਾਲਾ ਖੋਲ ਕੇ ਬਹਿ ਕੇ ਤੇਲ ਜੇ ਸਵੇਰੇ।
ਹੂੰ।
ਮੈਂ ਤਾਂ ਹੁਣ ਵੀ ਨਹਾ ਕੇ ਨਿਕਲਣਾ ਸੀਗਾ, ਹੁਣ ਮੈਂ ਤਾਂ ਤੁਹਾਨੂੰ ਸੁਣਦਾ ਸੀ ਬਾਈ, ਤਾਂ ਤੁਹਾਡੀਆਂ ਗੱਲਾਂ ਸੁਣਦੇ ਸੀਗੇ ਸਾਰੇ ਬੈਠੇ।
ਹਾਂ, ਆਪ ਟਾਈਮ ਨਹੀਂ ਲਾਉਂਦਾਗਾ। ਹੂੰ। ਐਵੇਂ ਜਾਣ ਕੇ ਸੁਣਦੇ ਸੀ ਗੱਲਾਂ।
ਵਾਲੀਆਂ ਚੁਗਲੀਆਂ ਕਰਦੀਆਂ ਇੱਕ ਦੂਜੀ ਦੀਆਂ ਬਈ।
ਤੇਲ ਸੀਗਾ। ਓਏ ਚੁਗਲਾ ਚੱਲ, ਉਹਨਾਂ ਦੇ ਕੈਮਰੇ ਲੱਗੇ ਹੋਏ ਆ, ਚੁਗਲੀਆਂ ਚਾਗਲਾਂ ਕੋਈ ਨਹੀਂ, ਚੁਗਲੀਆਂ ਕਾਹਦਾ ਕਰਨਾ ਐਵੇਂ?
ਹਾਂ, ਤੁਸੀਂ ਕਦੇ ਸੁਣਨ ਦਿੰਦੇ ਹੋ? ਕੈਮਰੇ ਵੀ ਫੇਲ ਕਰ ਦਿੰਦੇ ਹੋ ਤੁਸੀਂ ਤਾਂ।
ਐਵੇਂ ਕਿਵੇਂ ਕੈਮਰੇ ਫੇਲ ਕਰਦੇ ਨੇ ਐਵੇਂ?
ਹੋਰ ਆ ਸੱਚ ਲੈਣ ਤਾਂ ਤੁਸੀਂ ਇਕੱਲੇ ਮਟਰ ਲੱਗੇ ਸੀਗੀਆਂ
ਹੂੰ। ਓਏ ਨਹੀਂ ਤੇ ਮੰਮੀ ਵੀ ਦੇਖੋ।
ਹੈਂ।
ਹਾਂ
ਲੈਣ ਤਾਂ ਇਕੱਲੇ ਤੁਹਾਨੂੰ ਸਬਜ਼ੀ ਮਟਰ ਲੈਣੇ ਸੀਗੇ ਤੇ ਲੈ ਕੇ ਉਹਨਾਂ ਦੀ ਅੱਧੀ ਦੁਕਾਨ ਖਰੀਦ ਲਈ।
ਹਾਂ, ਤੇ ਫਿਰ ਹੁਣ ਖਰੀਦਣੀ ਸੀ ਜਦੋਂ ਬਾਈ ਖੜੀ
ਖਰੀਦਣ ਗਈ ਫਿਰ।
ਕੋਈ ਨਾ ਗਾਂਹ ਨੂੰ ਰੋਕਿਆ ਕਰੋ ਤੁਸੀਂ ਵੀ, ਬੰਦਾ ਦੇਖ ਲੈਂਦੇ ਹੋ ਵੀ ਅੱਜ ਡਿੱਕੇ ਆਇਆ, ਚੱਕ ਦਿਓ ਕੰਮ ਨੂੰ।
ਫਿਰ। ਹੂੰ,
ਹਾਂ, ਤਾਂ ਹੈਗਾ ਕੋਈ ਨਾ।
ਕੋਈ ਨਾ ਕੋਈ ਨਾ
ਢਿੱਡ 'ਚ ਵੀ ਤੁਹਾਡੇ ਪਾਉਣੇ ਬੰਦਾ
ਹਾਂ,
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਏ ਚੱਕ ਕੇ।
ਫਿਰ ਕਹਿੰਦੇ ਇੱਕ ਸਾਗ ਹੀ ਤੇ ਮਾਂ ਸਾਗ ਹੀ ਨਹੀਂ ਰੱਖਿਆ ਕਰ, ਨਹੀਂ
ਆ ਸਾ
ਹਾਂ ਹਾਂ,
ਲੈ ਕੇ ਦਿੰਦੇ ਬਸ ਨਾ ਸਬਜ਼ੀਆਂ ਸੁਬਜ਼ੀਆਂ ਨਾ ਲਿਆ ਕਰ, ਨਾ ਅਸੀਂ ਦਾਲ ਵਿੱਚ ਸਾਗ ਹੀ ਨਹੀਂ ਰੱਖਿਆ ਕਰ,
ਦਾਲਾਂ ਬਣਾ ਲਓ, ਹਾਂ
ਹੋਰ
ਆਪੇ ਖਾਈ ਜਾਇਆ ਕਰਨਗੇ।
ਆਪੇ ਖਾਈ ਜਾਣਗੇ।
ਹਾਂ, ਹੋਰ ਵਧੀਆ।
ਕੋਈ ਕੋਈ ਨਾ, ਤੁਸੀਂ ਬੰਦਾ ਦੇਖਦੇ ਹੋ ਵੀ ਅੱਜ ਡਿੱਕੇ ਆ ਗਿਆ, ਚੱਕ ਦਿਓ।
ਹਾਂ, ਡਿੱਕੇ ਆਇਆ ਮਸਾ ਡਿੱਕੇ ਆਇਆ।
ਪਹਿਲਾਂ ਉਹਦਾ ਮਟਰ ਲੈ ਲਓ, ਲੈ ਲਈ ਜੀ।
ਹਾਂ ਹਾਂ, ਗਾਜਰਾਂ ਲੈ ਲਓ।
ਮੈਂ ਜਾ ਜਾ
ਫਿਰ ਗਾਜਰਾਂ ਆਓ, ਕਹਿੰਦੀ ਅਦਰਕ ਵੀ ਲੈ ਲਾ ਹੁਣ ਪਾਈਆ, ਭੋਰਾ ਕੇ ਧਨੀਆ ਪਾ ਦੀ।
ਆਪਾਂ ਤਾਂ ਧਨੀਆ ਨੀ ਕਿਹਾ ਕਿਸੇ ਨੂੰ।
ਇਹ ਬਾਹਲੀ ਆਦਤ ਆ ਵੀ ਮਾੜੀ ਬੁੜੀਆਂ ਦੀ, ਚਾਹੇ ਮਾੜੀਆਂ ਹੀ ਆ, ਵੀਹਾਂ ਦੀ ਸਬਜ਼ੀ ਲਈ ਹੋਣੀ ਆ।
ਗਾਜਰ ਮਿਰਚਾਂ ਤਾਂ ਪਾਈਆਂ ਨੇ ਉਹਨਾਂ ਨੇ।
ਹਾਂ, ਜਾਂ ਮਿਰਚਾਂ ਪਾਉਣਗੀਆਂ ਜਾਂ ਕਹਿਣਗੀਆਂ ਧਨੀਆ ਪਾ ਦੇ ਪੂਰਾ।
ਹਾਂ, ਮਿਰਚਾਂ ਪਾਉਣੀਆਂ ਆ।
ਤੇ ਮੌਸਮ ਆਉਂਦਾ ਉਹਨਾਂ ਨੂੰ
ਉਹੀ ਤਾਂ ਗੱਲ ਆ,
ਉਹ ਜੋ ਕੱਢ ਲੈਂਦੇ ਹੁੰਦੇ ਪਹਿਲੇ ਹੀ ਰੇਟ ਉਹ ਚੱਕ ਦਿੰਦੇ ਆ, ਹੋਰ ਐਵੇਂ ਨੀ
ਹਾਂ,
ਕੋਈ ਨਹੀਂ ਕੱਢਦੇ ਕੁੱਢਦੇ।
ਪਾਉਂਦੇ ਉਹ।
ਚਲੋ ਜੀ ਲੈ ਲਿਆ।
ਕੌਣ ਨੀ ਕਿਉਂ ਨੀ ਕੱਢਦੇ ਗੇ।
ਆ ਗੰਡੇ ਵੀ ਲੈ ਲਈ।
ਆਪਣੇ
ਆਪਣੇ ਪਿੰਡ ਤਾਂ
ਆਏ ਆਪਾਂ ਨੂੰ
ਗੰਢੇ ਚਾਰ ਪੰਜ ਹੀ ਰਹਿੰਦੇ ਸੀਗੇ।
ਬਾਹਲੇ ਮਹਿੰਗੇ ਆ, ਸੌ ਦੇ ਡੇਢ ਕਿਲੋ ਹੀ ਦਿੰਦੇ ਆ ਕਹਿੰਦੀਆਂ ਲੈ।
ਆਪਾਂ ਉਦੋਂ ਆਪਾਂ ਤਾਂ ਉਦੋਂ ਹੋਰ ਉਦੋਂ ਤੈਨੂੰ ਕਿੰਨੇ ਦਿੱਤੇ ਸੀ ਉਹਨੇ?
ਦੋ ਕਿਲੋ ਦਿੰਦੇ ਆ, ਦੋ ਕਿਲੋ ਦਿੰਦੇ ਆ,
ਕਿਹਨੇ?
ਉਹ ਮੁੰਡੇ ਨੇ ਲਾਲੇ ਦੇ ਨੇ
ਮੈਨੂੰ ਕੀ ਪਤਾ ਕਿੰਨੇ ਦਿੱਤੇ ਸੀ, ਆਪਾਂ ਲਏ ਹੀ ਨਹੀਂ ਗੰਡੇ ਉਹਨਾਂ ਤੋਂ।
ਦੋ ਕਿੱਲੋ ਲਿਆ ਸੀ।
ਦੋ ਕਿਲੋ ਦਿੰਦੇ ਆ ਸੌ ਦੇ।
ਬਾਹਲੇ ਆ ਵੀ ਇਹ ਤਾਂ ਆਪਾਂ ਤਾਂ ਨਹੀਂ ਖੜਦੇ, ਕਾਹ ਨੂੰ ਆਪਦੇ ਟੁੱਟੇ ਪੈਸੇ ਰੱਖਿਆ ਕਰੋ ਕੋਲੇ।
ਉਹ ਵੀ ਦੇ
ਧਾਰਾਂ ਦਾ ਟਾਈਮ ਲੰਘ ਗਿਆ ਨਾ ਭੈਣੇ ਤੇਰਾ ਤਾਂ ਹੁਣ।
ਕਿਉਂ ਨਾ ਗਿਆ ਚਾਰ ਵਜੇ ਆ।
ਚੱਲ ਐ ਡੈਡੀ ਜਾ ਕੇ ਆਊਗਾ ਮੋਟਰਾਂ ਤੇ ਹੁਣ, ਨਾਲੇ ਮੋਟਰਾਂ ਨੂੰ ਹਵਾ ਲਵਾਉਣੀ ਆ।
ਲੈ ਹਵਾ ਹੁਵਾ ਕੋਈ ਨੀ, ਹੁਣ ਤੂੰ ਆਈ ਮੈਨੂੰ ਇੱਧਰ ਹੀ ਤਾਰ ਜੀ ਆਏ ਦੀ।
ਕਿੱਧਰ ਦੀ? ਅਸੀਂ ਤਾਂ ਪਿੰਡ ਜਾਣਾ, ਅਸੀਂ ਤਾਂ ਪਿੰਡ ਜਾਣਾ।
ਪਿੰਡ ਪੁੰਡ ਕੋਈ ਨੀ ਜਾਣਾ, ਇੱਧਰ ਤੇ ਮੈਂ ਤਾਰ ਕੇ ਜਾਣਾ ਹਾਂ, ਡੈਡੀ ਨੇ ਜਾਣਾ।
ਡੈਡੀ ਨੇ ਡੈਡੀ ਦੇ ਹੁਣ ਡੈ
ਡੈਡੀ ਅੱਧੀ ਰਾਤ ਜਾਊਗਾ, ਪੰਜ ਵਜੇ ਵਾਲੇ ਪੈ ਠੋਠ ਕਰਦਾ ਉਹ ਐਵੇਂ
ਕੋਈ ਨਾ, ਉਹ ਵੀ ਕੁਛ ਨਹੀਂ ਹੁੰਦਾ।
ਚਲ ਐਂ ਸਿੱਧਾ ਬੱਸਾਂ ਤੋਂ ਲੰਮੇ ਤੋਂ ਤਾਰ ਕੇ ਆ
ਜਾਊਗਾ, ਜਾਊਗਾ, ਆਪੇ ਜਾਊਗਾ।
ਅਸੀਂ ਨਹੀਂ ਜਾਣਾ, ਅਸੀਂ ਤਾਂ ਪਿੰਡ ਜਾਣਾ ਪਹਿਲਾਂ।
ਜਾਣ ਜਾਣੀ ਪਿੰਡ ਜਾਊ।
ਲੈ
ਪਿੰਡ ਜਾਣਾ ਸਾਗਾ ਨਾ ਕੋਈ
ਇਹ ਗੱਲ ਤਾਂ ਵਧੀਆ ਹਨਾ, ਜਿਹੜੇ ਬੰਦੇ ਜਾ ਕੇ ਉੱਥੇ ਬਹਿ ਜਾਂਦੇ, ਨਹੀਂ ਤਾਂ ਕਈ ਤਾਂ ਘਰੋਂ ਹੀ ਨੀ ਨਿਕਲਦੇ।
ਹਾਂ, ਤਾਂ ਹੀ ਤਾਂ ਬਾਹਰ ਨਹੀਂ ਜਾਂਦਾ ਡੈਡੀ, ਤਾਂ ਹੀ ਤਾਂ ਉੱਧਰ ਜਾ ਕੇ ਨਹੀਂ ਰਾਜੀ।
ਸਹੀ ਗੱਲ ਆ, ਨਹੀਂ ਤਾਂ ਘਰੇ ਹੀ ਰੋਟਾਂ ਘਰੇ ਹੀ ਬੈਠੇ ਰਹਿੰਦੇ ਆ। ਸਹੀ ਗੱਲ ਆ।
ਹੋਰ
ਇੱਥੇ ਐਂ ਚੱਲ ਰੋਟੇ ਆਂਦੇ ਆ, ਟਾਈਮ ਨਾਲ ਜਾਂਦੇ ਪੁਲਾਂ ਤੇ।
ਆਹ ਦੇ ਡੈਡੀ ਬੱਕਰੀਆਂ ਲੈ ਕੇ ਹੈਂ
ਲੈ
ਜਾਂਦੇ ਯਾਰ ਤੂੰ ਆ ਪੈਰ ਦਾ ਕੁਛ ਨਹੀਂ ਲੱਗਦਾ।
ਲੈ ਹੁਣ ਨੀ ਕੁਛ ਲੈਣਾ ਗਾਣਾ।
ਹੈ
ਮੈਂ ਗੱਲ ਕਰਕੇ ਆਇਆ ਸੀ ਉਹ ਉੱਥੇ ਬਠਿੰਡੇ।
ਲੈ
ਨੇੜੇ ਤੇੜੇ ਬਠਿੰਡੇ ਸਿੱਧਾ
ਨੇੜੇ ਨਾ ਤੇੜੇ ਬਠਿੰਡੇ,
ਹੋਰ
ਹੀ
ਇਹਨਾਂ ਦੇ ਕੰਮ ਹੀ ਸਾਰੇ ਬਠਿੰਡੇ ਕਰਨੀ ਆ।
ਬਠਿੰਡੇ, ਫਿਰ ਬਾਬਾ ਵੀ ਬਠਿੰਡੇ ਹੀ ਫਿਰਦਾ ਵਾ,
ਹਾਂ, ਬਾਬਾ ਜੀ ਵੀ ਬਠਿੰਡੇ ਦੇ ਆ।
ਉਹ ਕਹਿੰਦੇ ਉਹ ਕਹਿੰਦੇ ਪੰਦਰਾਂ ਬੱਕਰੀਆਂ ਲੈ ਜਾ।
ਬਠਿੰਡੇ ਦੇ ਹੀ ਆ।
ਕਿੰਨੇ ਦੀ ਬੱਕਰੀ ਦਿੰਦੇ ਸੀ?
ਬੱਕਰੀਆਂ ਦੇ ਦੇਣਗੇ ਵੀਹ ਪੱਚੀ ਹਜ਼ਾਰ ਦੀ।
ਲੈ ਮੱਝ ਨਾ ਲਿਆਵਾਂਗੇ ਉਹੀ ਆਪਾਂ।
ਸੱਠ ਸੱਠ ਹਜ਼ਾਰ ਦੀ ਬੱਕਰੀ ਆ ਬੇਟਾ।
ਹੂੰ ਛੱਡੋ ਤੁਸੀਂ ਬੱਕਰੇ ਬੱਕਰੇ।
ਨਹੀਂ ਨਹੀਂ, ਮਈਆਂ ਮੁਈਆਂ ਨਾਲ ਤਾਂ ਬੱਕਰੀਆਂ ਬਾਹਲੀਆਂ ਵਧੀਆ।
ਉਹ ਖੋਆ ਕਿੱਦਣ ਮਾਰਨਾ ਹੁਣ?
ਲੈ
ਪਰਸੋਂ ਨੂੰ।
ਲੈ ਉਹਦੀ ਦੇ ਚਾਰ ਕੰਨ ਖੜੇ ਕਰ ਲਈ, ਅੱਛ ਨੂੰ ਦੋਹੇ ਬੋਲੀਆਂ ਇਕੱਠੀਆਂ ਹੀ।
ਅਜੇ ਮੈਸੀ ਨੇ ਇਹਨੇ ਚੱਕ ਕੇ ਲੈਂਦੀ, ਆਪਾਂ ਸਮਾਨ ਰਗੜਨਾ।
ਆਹ ਦੇ ਕਲਾੜਾ ਲੱਗਿਆ ਇੱਥੇ, ਦੇਖ ਕੇ ਜਾਣਾ।
ਹਾਂ।
ਪੈਸੇ ਹੈਗੇ?
ਹੈ
ਫੇਰ ਕਹਿੰਦੇ ਭਾਈ ਬੰਦਾ ਦੇ ਕੇ ਕਢਾਉਂਦੇ ਰਹਿਣ ਦੇ।
ਪੈਸੇ ਹੈਗੇ ਤੁਹਾਡੇ ਵੀ?
ਪੈਸੇ ਤਾਂ ਦੇ ਦਾਂਗੇ।
ਹੋਰ ਵਧੀਆ
ਲੈ ਉਹਦੇ ਕਹਿੰਦਾ ਗੁੜ ਵਧ ਗਿਆ ਹੁੰਦਾ ਕਲਾੜੇ ਦਾ।
ਸਹੀ ਗੱਲ ਆ, ਹੁੰਦਾ ਤਾਂ
ਪਰ ਮਹਿੰਗਾ ਬਹੁਤ ਬਈ ਪੈਂਦਾ ਨਾ।
ਮਹਿੰਗਾ ਦਾ ਬਹੁਤ ਦੇਣੀ,
ਮਹਿੰਗਾ ਲੈ, ਸੌ ਡੇਢ ਸੌ ਰੁਪਏ ਕਿਲੋ ਦਿੰਦੇ ਹੁਣ ਹਨਾ।
ਬੱਲੇ ਬੱਲੇ ਬੱਲੇ, ਤੁਹਾਡਾ ਭਲਾ।
ਪਤਾ ਨਹੀਂ ਇੰਨਾ ਨਹੀਂ ਪਤਾ ਵੀ ਦਿੰਦੇ ਕਿੰਨੇ ਰੁਪਏ
ਸੌ ਡੇਢ ਸੌ ਰੁਪਏ ਕਿਲੋ।
ਹਾਂ, ਇਹ ਤਾਂ ਇੰਨੇ ਦਿੰਦੇ ਹੋਣਗੇ ਤਾਂ।
ਉਹ ਮੈਂ ਕਹਿੰਦਾ ਯੂਪੀ ਚ ਭੈਣ ਜਾ ਕਲੜਾਈ ਲਾ ਲਗੇ
ਹੂੰ,
ਹੈ। ਕੋਈ ਕੰਮ ਛੱਡਿਆ
ਕਲਾੜੇ।
ਯੂਪੀ ਜਾਓ ਬਸ ਹੁਣ।
ਡੈਡੀ ਨੇ? ਕੋਈ ਕੰਮ ਨਹੀਂ ਛੱਡਿਆ।
ਇਹ ਜਿਹਾ ਘੜੂਕਾ ਵੀ ਹੁੰਦਾ ਸੀ ਆਪਣੇ ਆ ਜਿਹੜੇ ਜਾਂਦਾ ਸੀ
ਹਾਂ, ਨਾ ਕੋਈ ਕੰਮ ਛੱਡਿਆ, ਨਾ ਕਿਸੇ ਕੰਮ 'ਚ ਸਿਰਾ ਪੱਤਣ ਲਾਇਆ ਕੋਈ, ਬਸ।
ਸਿਰ ਪਾਇਆ। ਕਾਮਯਾਬੀ ਤਾਂ ਕਿਸੇ ਪਾਸ ਹੋਈ ਨਹੀਂ, ਰੁਪਈਏ ਕੀ ਕੋਈ ਨਹੀਂ, ਘਾਟਾ ਹੀ ਘਾਟਾ, ਘਾਟਾ ਹੀ ਘਾਟਾ ਖਾਧਾ ਵਾ।
ਹੋਰ ਕੀ ਆ। ਆ ਨਹੀਂ ਤਾਂ ਮੰਮੀ ਨੇ ਸੋਨੇ ਦੀ ਕੰਧ ਖੜੀ ਕਰ ਦੇਣੀ ਸੀ ਅੱਜ ਨੂੰ।
ਹਾਂ,
ਇੱਕ ਮੰਮੀ ਹੱਥ ਜ਼ਿੰਮੇਵਾਰੀ ਨਹੀਂ ਦਿੱਤੀ, ਪੈਸੇ ਫੜਾਉਂਦਾ ਸੀ ਡੈਡੀ ਮੰਮੀ ਨੂੰ, ਉਹਦੀ ਲੈ ਜਾਂਦਾ ਸੀ ਫੜ ਕੇ।
ਬਸ ਹੱਥ ਨੂੰ ਦੇ ਦੇ
ਉਹਨੂੰ ਪਤਾ ਸੀਗਾ ਵੀ ਉਹਨੂੰ ਗਿਣਨੇ ਘੱਟ ਆਉਂਦੇ ਆ। ਹੈ ਮੰਮੀ ਇਹ ਲਾ ਨਹੀਂ ਡੈਡੀ
ਐ ਕੋਈ ਮੰਮੀ ਐ ਕਹਿਣ ਦੀ ਘੱਟ ਕੋਈ ਨਹੀਂ, ਰੁਪਈਆ ਰੁਪਈਆ ਤਾਂ ਦਿੰਦੇ ਵੀ ਇੰਨੇ ਸੀ, ਇੰਨੇ ਰਹਿ ਗਏ।
ਡੈਡੀ ਨੇ ਸਾਰੇ ਕੰਮਾਂ 'ਚ ਬਾ ਘਾਟਾ ਹੀ ਘਾਟਾ, ਘਾਟਾ ਹੀ। ਬਾਅਦ ਚੋਂ ਚੱਲ ਕੋਈ ਨਾ ਕੋਈ ਪਿਛਲੇ ਜਨਮ ਦਾ ਦੇਣ ਹੋਊ ਕਰ, ਬਸ ਇੱਥੇ ਆ ਗੱਲ ਮੁਕਾ ਦਿੰਦੇ।
ਦੇਖਾ ਸੀ ਬਸ ਦੇਣਾ ਦੇਣਾ ਲੈਣਾ ਸੀ। ਪਿਛਲੇ ਜਨਮ ਆਪਾਂ ਕੀ ਪਤਾ ਕੀ ਸੀ, ਕੀ ਕੀਤਾ ਕੀ ਨਹੀਂ। ਆਪਾਂ ਕਹਿੰਦੇ ਪਿਛਲੇ ਜਨਮ ਦਾ ਲੈਣਾ ਦੇਣਾ ਹੋਊ ਕਿਸੇ ਦਾ। ਹੁਣ ਆਪਣੇ ਇੰਨੇ ਸਾਲ ਲੰਘ ਗਏ, ਆਪਾਂ ਨੂੰ ਪਤਾ ਨਾ ਆਪਣਾ ਕੀ ਹੋਇਆ ਕੀ ਨਹੀਂ।
ਮੰਮੀ ਤਾਂ ਕਹਿੰਦੀ ਪਹਿਲਾਂ ਮੈਂ ਚਾਈਨਾ 'ਚ ਜੰਮੀ ਸੀ।
ਹਾਂ, ਚੈਨਾ ਚੈਨਾ ਜੰਮੀ
ਹੋਰ ਕਹਿੰਦੀ ਇੱਕ ਦਿਨ ਮੈਨੂੰ ਸੁਪਨਾ ਆਇਆ, ਹੋਰ ਕਰਾਟੇ ਖੇਡਣ ਲੱਗ ਗਈ, ਇਹਦਾ ਸੁੱਤੀ ਪਈ ਲੱਤਾਂ ਮਾਰਨ ਲੱਗ ਗਈ।
ਆਏ।
ਉਹ ਡੈਡੀ ਡਰਾਤਾ। ਹੋਰ ਭਾਈ ਇਹਨਾਂ ਕਹਿੰਦੀ ਮੈਂ ਪਿਛਲੇ ਜਨਮ 'ਚ।
ਜਿਵੇਂ ਤੂੰ ਕਹਿੰਦਾ, ਜਿਵੇਂ ਤੂੰ ਕਹਿੰਦਾ ਮੈਂ ਤਿੰਨ ਜਨਮ ਦਾ ਚੌਥਾ ਜਨਮ ਆ ਮੇਰਾ, ਤੂੰ ਕਹਿੰਦਾ ਸੀ ਹੈ ਨਾ, ਕਹਿੰਦਾ ਸੀ ਨਾ ਆਪਾਂ ਕਹਿੰਦਾ
ਕੌਣ ਕਹਿੰਦਾ ਜੀ? ਮੈਂ ਕਦੋਂ ਕਿਹਾ? ਲੈ ਇਹ ਤਾਂ ਆਪਣੇ ਭੁਲੇਖਾ ਤੇਰਾ ਵੀ ਗੁਲਾਬੋ ਤੇ ਪੈਂਦਾ ਠੂਰ ਵਾਲੀ ਤੇ ਹੈ, ਗੁਲਾਬੋ ਠੂਰ ਵਾਲੀ
ਕਿਹੜੀ ਗੁਲਾਬੋ ਤੇ
ਨਾ
ਜਿਹੜੀ ਨੱਚਣ ਆਉਂਦੀ ਹੁੰਦੀ ਸੀ। ਕਹਿੰਦੇ ਜਿਹੜਾ ਬੰਦਾ ਵੱਧ ਗੁਰਬਾਣੀ ਜਪਦਾ ਉਹਨੂੰ ਪਤਾ ਲੱਗ ਜਾਂਦਾ ਹਨ ਡੈਡੀ ਬਈ ਪਿਛਲੇ ਜਨਮ ਦਾ ਆਪਦੇ ਦਾ।
ਕੀ ਮਤਲਬ?
ਉਹ ਤਾਂ ਅੱਜ ਕੱਲ੍ਹ ਨਹੀਂ ਕੋਈ ਨਹੀਂ ਪਤਾ ਲੱਗਦਾ ਹੈ।
ਹਾਂ
ਇਹਦਾ ਫੋਨ ਆ ਗਿਆ ਹੁਣ।
ਆ ਗਿਆ ਚੱਕ ਹੁਣ
ਤੈਨੂੰ ਫਿਰ
ਮੈਂ ਚੱਕਣਾ ਨਹੀਂ, ਮੈਂ ਨੀ ਚੱਕਣਾ ਜੀ ਹੋਇਆ ਤਾਂ
ਚੱਕ, ਉਹਨੇ ਫਿਰ ਮੈਨੂੰ ਲਾ ਲੈਣਾ।
ਮੈਂ ਨੀ ਚੱਕਣਾ ਗਾ, ਨਹੀਂ ਮੈਂ ਨੀ ਚੱਕਣਾ ਰੇ, ਨਹੀਂ ਮੈਂ ਨੀ ਚੱਕਣਾ।
ਚੱਕ ਲਾ, ਕੁਛ ਨਹੀਂ ਕਹਿੰਦਾ ਉਹ, ਕਹਿ ਨਹੀਂ ਕਹਿੰਦਾ
ਵੱਜੀ ਜਾਣ ਦੇ, ਗਾਲਾਂ ਹੀ ਦੇਣੀਆਂ ਉਹਨੇ।
ਉਹ ਕਹਿੰਦੇ ਬੱਸੀਆਂ ਆਏ
ਉਹ, ਕਹਦੇ ਬੱਸੀਆਂ ਆ ਗਏ।
ਬੱਸਾਂ ਬੁੱਸਾਂ ਆਉਣਗੇ ਫੇਰ ਫੋਨ ਲਾਊਗਾ ਨਾ, ਬੱਸਾਂ ਹੀ ਨੜਿਆ।
ਕੋਈ ਨਾ ਉਹਨੂੰ ਕਹਿ ਹੁਣ ਹੌਲੀ ਹੌਲੀ ਆਉਨੇ ਆ,
ਤੇ ਮੈਂ ਰਾਏਕੋਟ ਆ ਗਏ।
ਰਾਏਕੋਟ ਆ ਗਏ ਬਸ, ਸਿੱਧਾ ਕਹਿ ਦੇ।
ਚੱਕ ਕੇ ਕਹਿ ਦੇ।
ਰਾਏਕੋਟ ਆ ਗਏ।
ਮੈਨੂੰ ਚੱਕਣਾ ਬਸ ਕਰ
ਲਾਈ ਜਾਣਿਆ ਹੁਣ ਫੋਨ, ਉਹਨੇ ਹਟਣਾ ਤਾਂ ਹੈ ਨਹੀਂ।
ਕਾਹਨੂੰ ਨੀ ਤੋਰਦਾ ਤੈਨੂੰ ਅੱਜ ਤੋਰਦਾ, ਕਾਹਨੂੰ ਨੀ ਤੋਰਦਾ ਤੈਨੂੰ ਵੀ। ਹੁਣ ਜੇ ਗਏ ਵੀ ਤਾਂ ਟਾਈਮ ਲਾ ਕੇ ਆਊਗਾ, ਘਰੇ ਹੀ ਆਊਗਾ
ਆਹ ਉਹੀ ਤਾਂ ਗੱਲ ਆ।
ਐਵੇਂ ਫੋਨ ਖੜਕਾਉਣ। ਇਹ ਜਿੱਥੇ ਮਰਜ਼ੀ ਆੜੇ ਸੀਗਾ ਤੇ ਇਹਨੂੰ ਫੋਨ ਨੀ ਖੜਕਾਉਂਦੇ।
ਹਾਂ
ਅੱਜ ਇਹਨੂੰ ਬੰਨਣ ਆਇਆ ਪਿਆ ਪੱਠਿਆਂ ਦਾ, ਹੁਣ ਇਹਨੂੰ
ਪਟੇ ਨਾਲ ਪਾਤੇ ਹੋਣੇ ਆ।
ਪੱਠੇ ਦਾ ਪਾਤੇ ਹੋਣੇ ਆ ਹੁਣ, ਪਤਾ ਨੀ ਬੱਚਾ ਕਿਆ ਪਤਾ
ਹੁਣ ਧਾਰਾਂ ਦਾ ਫਿਕਰ ਹੋਣਾ, ਧਾਰਾਂ ਕੱਢਣੀਆਂ ਨਹੀਂ ਆਉਂਦੀਆਂ ਹੋਣੀਆਂ ਮੈਨੂੰ ਲੱਗਦਾ ਬਾਈ ਨੂੰ।
ਇਹ ਨਾ ਕੱਢਦਾ ਧਾਰਾਂ ਦਾ
ਹਾਂ ਪੀਤਾ ਲੱਗ ਗਿਆ ਕੰਮ ਤੇ ਹੈ, ਚੱਲ ਵਧ ਗਿਆ ਫਿਰ ਤਾਂ, ਫਿਰ ਤਾਂ ਪਾਰਟੀ ਹੋ ਗਈ ਤੇਰੇ ਜੰਮਿਆਂ ਚ, ਖਵਾ ਕੇ ਲੈ ਕੇ ਜਾ ਕੋ।
ਪੀਤਾ ਲੱਗ ਗਿਆ। ਹਾਂ, ਚੱਲ ਕੀ ਖਾਣਾ ਤੇਰਾ ਪਾਰਟੀਆਂ ਚੰਗਾ ਨਾ ਵੀ
ਆ ਮੰਮੀ ਕੀ ਖਾਣਾ?
ਤੇਰਾ ਪਾਰਟੀਆਂ ਚੰਗਾ ਨਾ।
ਮੈਂ ਤਾਂ ਕੁਛ ਨਹੀਂ ਖਾਣਾ।
ਲੈ ਟਿੱਕੀ ਨਹੀਂ ਖਾਣੀ?
ਨਹੀਂ।
ਹਾਂ
ਅੱਜ ਨਹੀਂ ਕੁਛ ਖਾਣਾ।
ਪੀਜ਼ਾ ਖਾ ਲੈਨੇ ਆ।
ਨਾ ਵੇ ਭਰਾਵੋ।
ਦਸ ਵੀ ਗਿਆ
ਡੈਡੀ ਕੀ ਖਾਣਾ?
ਉਹ ਨਹੀਂ ਖਾਣਾ ਪੁੱਤ, ਢਿੱਡ ਭਰਿਆ ਪਿਆ।
ਲੈ ਵੀ ਅੱਜ ਤਾਂ ਫਿਰ ਬਚ ਗਈ ਬਈ
ਕਿੰਨਾ ਵੱਜ ਗਈ। ਕੋਈ ਨਾ ਪਾੜ ਕਾ ਖੋਆ ਕੱਢ ਦੇਣਾ ਬਸ।
ਅੱਜ ਦਾ ਪਾਰਟ ਬਾ ਠੀਕ ਆ, ਪਰਸੋਂ ਨੂੰ ਕੱਢਦੇ ਆ।
ਹਾਂ ਬਸ ਫੇਰ ਹੈ ਕਾਜੂ ਬਦਾਮ ਪਾ ਲਾਂਗੇ, ਖਾਸ ਖਾਸ ਪਾਵਾਂ, ਖਾਸ ਖਾਸ ਪਾਵਾਂਗੇ ਵਿੱਚ ਉਹਦੇ।
ਖੋਏ ਦੇ ਵਿੱਚ ਕੀ ਪਾਉਣਾ? ਵਿੱਚ ਕੀ ਪਾਉਣਾ ਖੋਏ ਦੇ? ਹੋਰ ਕੀ ਪਾਉਣਾ? ਖਾਸ ਖਾਸ ਪਾਵਾਂਗੇ ਆ ਹੋ ਯਾਰ,
ਹਾਂ ਖਾਸ ਖਾਸ ਪਾਵਾਂਗੇ ਵਿੱਚ।
ਪਰਸੋਂ ਨੂੰ ਬਣਾਵਾਂਗੇ ਫਿਰ ਖੋਆ। ਜੀ ਲੱਗ ਗਿਆ
ਬਸ ਜੀ ਤੇ ਲਾਉਣਾ ਲਾਵਾਂਗੇ ਹੀ ਹੁਣ।
ਪੀਤੇ ਦਾ ਕਹਿੰਦਾ ਤੇਰਾ ਥੋੜਾ ਮੈਂ ਪੁੱਛਿਆ।
ਪੀਤੇ ਦਾ ਹੀ ਪੀਤੇ ਲੱਗ ਗਿਆ ਜੀ, ਪੀਤੇ ਦਾ ਮੇਰਾ ਤਾਂ ਨੀ ਲੱਗਿਆ ਗਾ।
ਹੂੰ ਤੇਰਾ ਲੱਗ ਗਿਆ? ਹਾਂ
ਹਾਂ
ਇਹ ਤਾਂ ਪੂਰਾ ਖੁਸ਼ ਸੀ।
ਪੀਤਾ ਪੂਰਾ ਖੁਸ਼ ਸੀ।
ਪੀਤੇ ਦਾ
ਹਾਂ
ਪਰ ਜਦੋਂ ਨਾ ਚਾਰ ਕੁ ਵੱਜ ਜਾਂਦੇ ਨਾ ਉਦੋਂ ਮੈਂ ਐਂ ਵਾਲੇ ਜਿਹੇ ਉੱਠਣ ਲੱਗ ਜਾਂਦੇ ਆ।
ਫੇਰ ਤਾਂ ਨਹੀਂ ਉਧਰ ਦਾ
ਹਾਂ
ਨਾ।
ਹੋਰ ਹੋਰ ਵੀ ਉੱਠ ਪੀਤੇ ਤੜਕੇ ਮੈਨੂੰ ਕਈ ਵਾਰ ਬਹੁਤ ਵਾਰ ਭੁਲੇਖਾ ਪੈਂਦਾ ਹੁੰਦਾ ਗਾ।
ਬਈ ਅੱਗੇ ਕਹਿ ਦਿੰਦੇ ਸੀ ਵੀ ਪੀਤੇ ਅੱਠ। ਹਾਂ
ਆ ਹੀ ਹੁੰਦਾ। ਹੋਰ ਮੈਂ ਤਾਂ ਇੱਕ ਵਾਰ ਜਦੋਂ ਨਾ ਕਿਹਾ ਇਹ ਮੈਂ ਤਾਂ ਉਦੋਂ ਮੈਂ ਬਾਹਰ ਭੁਲੇਖੇ ਨਾਲ ਖੋਲਤਾ।
ਵੀ ਕਹਿ ਦਿੰਦੇ ਆ ਪੀਤੇ ਉੱਠ ਪੱਠੇ ਪਾਈਏ।
ਮੈਂ ਕਿਹਾ ਮੈਂ ਪੀਤੇ ਮੈਂ ਵਡਾਇਆ ਤਾਂ ਮੰਜੇ ਪਏ ਤਾਂ ਉਹ ਤੇ ਬਿਸਤਰੇ ਸੀ ਨਾ।
ਹਾਂ
ਮੈਂ ਕਿਹਾ ਇੰਦ ਵੀ ਤੂੰ ਪਿਆ ਵੇ ਅੱਜ ਪੰਜ ਵੱਜ ਗਏ, ਮੈਂ ਕਿਹਾ ਪੱਠੇ ਨੀ ਪਾਉਣੇ।
ਹਾਂ
ਜਦੋਂ ਮੈਂ ਦੇਖਿਆ ਵਾਈ ਵੀ ਇਹ ਤਾਂ ਮੰਜੇ ਪਏ ਲੀੜੇ ਪਏ ਆ ਤੇ ਹੋਰ
ਭੁਲੇਖੇ ਪੈਂਦੇ ਆ। ਪਹਿਲਾਂ ਦੋ ਕੁ ਦਿਨ ਭੁਲੇਖੇ ਪਏ ਹੋਣੇ ਆ।
ਹੋਰ ਆਥਣ ਵੇ ਤਾਂ ਮੈਂ ਰੋਜ਼ ਪੈਂਦੇ ਆ। ਮੈਂ ਕਹਿੰਦਾ ਇੱਧਰੋਂ ਵੀ ਆ ਗਿਆ, ਇੱਧਰੋਂ ਵੀ ਆ ਗਿਆ।
ਉਹਦਾ ਤਾਂ ਜੀ ਲਾ ਕੇ ਅੱਗੇ ਰਹਿ ਕੇ ਆਇਆ ਉਹ।
ਹਾਂ
ਹਾਂ
ਨਹੀਂ, ਉਹਦਾ ਅੱਗੇ ਵੀ ਨਹੀਂ ਸੀ ਆਖ
ਹਾਂ
ਹਾਂ
ਉਹਨਾਂ ਅਮਰਤ ਨੂੰ ਬਹੁਤ ਆਖਿਆ ਇਹ ਵੀ ਮਾਸੜਾ ਮੈਨੂੰ।
ਹਮ, ਪਰ ਜਾਣਦਾ ਸਾ ਗੁਰਦੁਆਰੇ ਤੋਂ ਤਾਂ ਇੱਕ ਸਾਹਮਣੇ ਜਾਣਦਾ ਵੀ।
ਪਰ ਜਿੰਨੇ ਗੁਰਦੁਆਰੇ ਸਾਰੇ ਸੇਵਾਦਾਰ ਨਾ ਇੰਦੀ ਸਾਰੇ ਕਹਿੰਦੇ ਆ ਉਹਨੂੰ ਸੇਵਾ ਤਾਰਤਾ, ਸੇਵਾ ਤਾਰਤਾ ਕਹਿੰਦੇ ਹੁੰਦੇ।
ਸੇਵਾ ਹੀ ਧਾਰਦੀ ਆ।
ਬਹੁਤ ਨੇਚਾ ਨਾਲ ਜਾਂਦਾ
ਨਹੀਂ ਵਧੀਆ ਹੋ ਗਿਆ ਚੱਲ ਉਹ ਕੰਮ।
ਬਹੁਤ ਜ਼ਿਆਦਾ। ਆਹ ਤੇਰਾ ਬਲੌਗ ਦੇਖ ਕੇ ਤਾਂ ਇੰਨੇ ਜਿੰਨ ਨਹੀਂ ਵੀ ਵਧਾਈਆਂ ਦੇਣਾ ਉਹ ਹੀ ਦਿੰਦਾ ਵਧਾਈਆਂ ਦੁਕਾਨ ਤੇ।
ਹਾਂ ਚੱਲ ਵਧੀਆ, ਵਧਾਈਆਂ ਤਾਂ ਦਿੰਦੇ ਆ।
ਹਾਂ ਵਧਾਈ ਇਹ ਨਾ ਸਬਜ਼ੀ ਲੈਣ ਗਿਆ ਕੱਲ, ਉੱਥੇ ਬੁੜੀਆਂ ਕਹਿੰਦੇ ਵੀਰੇ ਤੈਨੂੰ ਵਧਾਈਆਂ ਵੀ।
ਹਾਂ ਹਾਂ
ਉਹ ਕਹਿੰਦਾ ਵੀ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਜਾਣਦਾ ਨੂੰ? ਕਹਿੰਦਾ ਮੈਂ ਤੇਰੇ ਸਾਲ ਦੇ ਬਲੌਗ ਪਾਉਂਦਾ ਦਾ ਉਹ ਤਾਂ ਦੇਖਿਆ ਸੀ ਵੀ ਉਹ ਗਿਆ ਬਾਹਰ।
ਹਾਂ ਚਲੋ ਵਧੀਆ ਹੋ ਗਿਆ।
ਉਹ ਦੇ ਦਿੰਦੇ ਸਾਰੇ।
ਉਹ ਹਜੇ ਵੀ ਰਾਤ ਨੂੰ ਭੱਜਦਾ ਅੱਜ ਭਾਈ ਉੱਠ ਕੇ ਉਹ
ਹੂੰ ਹੂੰ
ਹੋਰ
ਉਧਰ
ਨਾ, ਉਹਦਾ
ਨਹੀਂ ਹੁਣ ਤਾਂ ਇੰਨਾ ਭੱਜਦਾ ਨਹੀਂ ਹੁਣ।
ਉਹ ਨਾ ਕਰਨਾ ਦੱਸਦਾ ਸੀ ਇੱਕ ਦਿਨ
ਹੋਰ।
ਉਹ ਤਾਂ ਮੇਰੇ ਨਾਲ ਪਿਆ, ਉਹਦੇ ਭੱਜ ਲਿਆ।
ਹੈ।
ਇਹ ਪਤਾ ਕੀ ਇਹਦੇ ਜਿਹਦੇ ਨੂੰ ਕੋਈ ਨਹੀਂ ਹੋ ਨਹੀਂ ਹੈਗਾ ਇਹਨੂੰ।
ਹਾਂ
ਐਸੇ ਆ ਜਿਹੜੇ ਕਿਸ਼ਨ ਡਾਕਟਰ ਨਹੀਂ ਹੈਗਾ ਹਨਾ, ਇਸੇ ਇਹਨੂੰ ਪੁੱਛਿਆ ਸੀ, ਉਹ ਕਹਿੰਦਾ ਇਹ ਕੁਦਰਤੀ ਦਾ ਪਿੱਛੋਂ ਹੀ ਹੁੰਦਾ।
ਹਾਂ ਹਾਂ
ਉਹ ਬਲੱਡ ਥੋੜਾ ਬਲੱਡ
ਉਹ ਆ ਤੁਹਾਡੇ ਖੂਨ ਚ ਆ,
ਹਾਂ ਉਹ
ਜੀ ਆ।
ਤੁਹਾਡੇ ਖੂਨ ਚ ਆ।
ਕਹਿੰਦਾ ਇਹ ਦਵਾਈਆਂ ਦਵਾਈਆਂ ਦਾ ਕੋਈ ਮਤਲਬ ਨਹੀਂ ਇਹਦਾ ਦਵਾਈਆਂ ਦਾ ਦੇਣ ਦਾ।
ਹਾਂ ਉਹਦਾ ਕੀ ਮੰਮੀ
ਹੂੰ
ਭੈੜੇ ਭੈੜੇ ਸੁਪਨੇ ਆਉਂਦੇ ਨੇ
ਭੈੜੇ ਸੁਪਨੇ ਆਉਂਦੇ ਆ, ਫਿਰ ਕੀ ਕਰਦੀ ਹੁੰਨੀ ਆ?
ਆਂਦੇ ਬਸ।
ਪਾਣੀ ਦਾ ਗਲਾਸ ਰੱਖ ਲੈਂਦੀ ਆ।
ਵਾਹਿਗੁਰੂ ਸਤਨਾਮ।
ਪੀਤੇ ਦੇ ਤਾਂ ਫਿਰ ਦੋ ਬੋਤਲਾਂ ਹੀ ਬੰਨ੍ਹਦਿਆ ਕਰ ਗਿਆ ਆਪਾਂ ਪਾਣੀ ਦੀਆਂ, ਜਿਹੜੇ ਹਿਸਾਬ ਨਾਲ ਉੱਠ ਕੇ ਪਾਇਦਾ ਉਹ।
ਨਹੀਂ, ਅੱਗੇ ਤਾਂ ਇੱਥੇ ਰੱਖਦਾ ਸੀ, ਰੱਖ ਲੈ ਇੱਥੇ ਰੱਖ ਕੇ ਪੈ ਜਾਂਦਾ ਸਰਾਣੇ ਗਲਾਸ ਪਾਣੀ ਦਾ।
ਹਾਂ,
ਹੂੰ।
ਹਾਂ, ਫਿਰ ਹਟ ਜਾਂਦਾ ਸੀ, ਨਹੀਂ ਭੱਜਦਾ ਸੀ।
ਆਹ ਕੀ ਹੋ ਗਿਆ?
ਹਾਂ,
ਆਹ ਦਾ ਐਕਸੀਡੈਂਟ ਹੋ ਗਿਆ ਲੱਗਦਾ ਇੱਥੇ,
ਵਾਹਿਗੁਰੂ।
ਐਕਸੀਡੈਂਟ ਹੀ ਹੋਇਆ।
ਲੋਕ ਇਕੱਠੇ ਤਾਂ ਹੋ ਜਾਂਦੇ ਆ ਹਨਾ, ਦਿਲਾਂ ਚੱਕਦੇ ਮੱਤ ਦੇ ਬਸ ਵੀਡੀਓ ਬਣਾਉਣ ਦੇ ਲੱਗ ਜਾਂਦੇ ਬਸ ਲੋਕ ਹਨਾ।
ਇਕੱਠੇ ਹੀ ਹੁੰਦੇ ਆ ਬਸ, ਜਾਂ ਬਿੜਗੋ ਚੱਲਦੀ ਆ ਜਾਂ ਊਂ ਲੜਾਈ ਹੋਈ ਆ। ਉਹ
ਹੂੰ, ਆ ਦੇ ਭੈਣ ਬੁੜੀਆਂ ਆ ਦੇ, ਬੁੜੀਆਂ ਆ ਦੇ, ਆ ਦੇ ਬੁੜੀਆਂ ਆ ਦੇ ਖੜੀਆਂ ਆਏ
ਲੜਾਈ ਹੋ, ਬੱਸ ਖੜੀ ਆ।
ਨਹੀਂ ਬਈ, ਬੁੜੀਆਂ ਇਹ ਤਾਂ, ਇਹਦਾ ਫਿਰ ਐਕਟਿਵਾ ਆਟੋ ਡਿੱਗੀ ਐਕਟਿਵਾ ਤੋਂ ਕੋਈ,
ਬਸ। ਆ ਦੇ, ਹਾਂ
ਇਹਦਾ ਮੰਡੀ ਵਾਲੀਆਂ ਲੱਗਦੀਆਂ ਮੈਨੂੰ।
ਆ ਦੇ
ਉਹ ਦੇ ਉਹਦਾ ਬੀਬੀ ਵਾਲੀ ਕਿਹੜੀ ਆ।
ਮਾੜਾ ਫੋਨ ਲੈ ਥੱਲੇ ਨੂੰ ਕਰੇ, ਕੀ ਕਹਿੰਦੇ ਹੁਣ?
ਕਿਉਂ ਕਹਿਣਾ ਕੀ ਆ, ਸੁਣਨਾ ਥੋੜਾ ਇਹਨਾਂ ਦਾ ਕੋਈ, ਤਾਂ ਵੱਜੀ ਬੁੱਜੀ ਹੋਊ ਗੱਡੀ ਗੁੱਡੀ ਕਾਹੇ ਚ। ਆਪਾਂ ਕੀ ਲੈਣਾ, ਚਲੋ ਚੱਲ ਗਏ। ਪਹਿਲਾਂ ਹੀ ਬੰਦੇ ਬਹੁਤ ਖੜੇ ਆ ਉੱਥੇ, ਇਕੱਠ ਦਾ ਫਾਇਦਾ ਨਹੀਂ ਕੋਈ।
ਐਵੇਂ ਆ ਨਵੇੜਾ ਸਮਝੌਤੇ ਵਾਲਾ ਕੋਈ ਨਹੀਂ ਹੁੰਦਾ ਬਸ।
ਉਹ ਸਾਰੇ ਸਵਾਦ ਲੈਣ ਵਾਲੇ ਆ, ਸਮਝੌਤਾ ਕਿਹਨੇ ਕਰਾਉਣਾ?
ਹਾਂ, ਵੀਡੀਓ ਬਣਾਉਣ ਲੱਗ ਜਾਂਦੇ ਆ ਬਸ, ਫੜ ਕੇ ਫਿਰ ਨੈੱਟ ਤੇ ਚਾੜ ਦਿੰਦੇ।
ਬਸ ਉਹੀ ਤਾਂ ਗੱਲ ਆ, ਸਮਝੌਤਾ ਕਿਹਨੇ ਕਰਾਉਣਾ?
ਆਹ ਕਿੰਨੇ ਸੋਹਣੇ ਫੁੱਲ ਆ ਨਾ ਗੇਂਦੇ, ਕਿੰਨੇ ਸੋਹਣੇ।
ਉਹ ਲੈਣੇ ਹੁਣ ਤਾਂ ਕੋਈ ਵੇਲਾ ਹੋ ਗਿਆ ਲੈਣੇ।
ਹੁਣ ਤਾਂ ਮੈਂ ਊਂ ਨਹੀਂ ਲੈ ਕੇ ਦਿੰਦਾ, ਗੇਂਦੇ ਤਾਂ ਸਬਜ਼ੀ ਵਾਲਿਆਂ ਕੋਲੇ ਰਹਿ ਗਏ, ਗੇਂਦੇ ਤਾਂ ਸਬਜ਼ੀ ਵਾਲਿਆਂ ਨੇ ਰੱਖ ਲਏ ਉੱਥੇ।
ਹੂੰ
ਇੱਕ ਗੇਂਦਾ ਲੈਣ ਲੱਗੀ ਨੇ ਗਾਂਹ ਪਤਾ ਨਹੀਂ ਖਬਰਾਂ ਕੀ ਲੈ ਲੈਣਾ।
ਹਾਂ, ਹੂੰ ਆ ਵੀ ਲੈ ਚੱਲ ਵੀ ਇੰਦਰਜੀਤ, ਆ ਵੀ ਲੈ ਚੱਲ।
ਆ ਵੀ ਲੈ ਚੱਲ ਇਹਨੇ ਕਹਿਣਾ ਆਹ ਬੂਟਾ ਜਿਹਾ ਬੜਾ ਸੋਹਣਾ, ਇਹਨੇ ਕਹਿਣਾ ਫੁੱਲ ਨਿਕਲੇ ਪਿਆ, ਜਾਂ ਫਿਰ ਹੌਲੀ ਕਿਤੇ ਨੇ ਇਹਨੇ ਫੁੱਲ ਤੋੜ ਲੈਣਾ ਕਿ ਮੈਂ ਸਕਾ ਲੂੰ ਵੀ ਬਣ ਜੂ। ਕੀ ਆ ਜਾ ਕੇ ਅੱਜ ਸਬਜ਼ੀ ਪਾਣੀ ਕੀ ਆ?
ਉਹਨਾਂ ਨੇ ਲੈ ਜਾਣਾ ਫਿਰ। ਸਾਗ
ਸਾਗ ਆ ਸਾਗ।
ਸਾਗ ਸਾਗ।
ਫੇਰ ਸਾਗ ਧਰਿਆ ਅੱਜ, ਪਰਸੋਂ ਦਾ ਧਰਿਆ ਵਾ ਸਾਗ, ਦੋ ਦਿਨ ਹੋ ਗਏ ਯਾਰ।
ਹਾਂ, ਹਰਾ ਹਰਾ ਚਾਰਾ, ਹਰਾ ਚਾਰਾ।
ਉਹ ਕੋਈ ਗੱਲ ਨਹੀਂ ਯਾਰ, ਅੱਗੇ ਪੰਦਰਾਂ ਪੰਦਰਾਂ ਖਾਈ ਜਾਂਦੇ ਸੀ।
ਲੈ ਅੱਜ ਤਾਂ ਡੈਡੀ ਵੀ ਨਹੀਂ ਕੋ ਬੋਲਿਆ,
ਜਿੰਨਾ ਜਿੰਨਾ ਬੇਹਾ ਜਿੰਨਾ ਬੇਹਾ ਹੁੰਦਾ ਨਾ ਸਵਾਦ ਬਣ ਲੱਗਦਾ।
ਅੱਜ ਤਾਂ ਡੈਡੀ ਵੀ ਨਹੀਂ ਬੋਲਿਆ ਵੀ ਮੰਮੀ ਨੇ ਘੁਰਕਤਾ ਪਹਿਲਾਂ ਹੀ ਉਦਣ, ਕਹਿੰਦੀ ਖਾਣੀ ਆ ਖਾਓ, ਨਹੀਂ ਚੁੱਪ ਕਰਕੇ ਚਾਰ ਨਾ ਖਾ ਲਿਆ ਕਰੋ।
ਹਾਂ। ਹੂੰ।
ਹਾਂ, ਟੋਕਰਾ ਬਾਲਣ ਦਾ ਮੱਚਦਾ ਐਂ ਬਣ ਜਾਂਦਾ ਸਾਗ।
ਹੂੰ।
ਨਾ ਫਿਰ ਬਣਾਏ ਨਾ ਕਰੋ, ਰੌਲਾ ਤਾਂ ਉਹੀ ਐ ਐਵੇਂ
ਉਹ ਨਹੀਂ ਨਾ ਪਤਾ।
ਕਾਹ ਤੋਂ ਨਾ ਬਣਾਇਆ ਕਰੋ, ਇੱਕ ਦਿਨ ਬਣਾ ਫਿਰ ਦਸ ਦਿਨ ਕੱਢੋ ਆਰਾਮ ਨਾਲ।
ਨਾ।
ਨਾ ਦੇਖ,
ਇਹ ਦਸ ਦਿਨ ਕੱਢੋ, ਫਿਰ ਦਸ ਦਿਨ ਡਾਕਟਰਾਂ ਦੇ ਕੱਢੋ।
ਆਹੋ, ਨਾ ਨਾ ਡਾਕਟਰ ਉਵੇਂ ਨਾ ਧਰ ਲਓ ਵਿੱਚ ਦੀ, ਵਿੱਚ ਸਬਜ਼ੀ ਦਾਲ ਪਾਣੀ ਬਣਾ ਲਓ ਵਿੱਚ ਦੀ, ਫੇਰ ਫੇਰ ਸਾਗ ਤੜਕ ਉਹ ਤਾਂ ਬੜਾ ਸਵਾਦ ਬਣਦਾ।
ਹਾਂ ਹਾਂ, ਫੇਰ ਉਹਦਾ ਬਾਹਲਾ ਬਿਹਾ ਹੋ ਜਾਂਦਾ ਉਦੋਂ। ਹੂੰ,
ਹੂੰ ਜੀ।
ਡਾਕਟਰ ਕਹਿੰਦੇ ਖਾਓ ਨਾ ਯਾਰ।
ਹਾਂ, ਤੇ ਡਾਕਟਰ ਆਪ ਕਾਹਤੋਂ ਖਾਂਦੇ?
ਤੇ ਆਪ ਬਣਾ ਦਿੰਦਾ ਸਾਗ।
ਜਦੋਂ ਨਹੀਂ ਸਾਗ ਖਾਂਦੇ ਤੇਜ਼ਾਬ ਤਾਂ ਫੇਰ ਵੀ ਬਣ ਜਾਂਦਾ।
ਲੈ
ਲੈ ਕੇ ਗਰਮ ਜਬ ਸਾਗ ਖਾਂਦੇ, ਉਹਦੇ ਵੀ ਤੇਜ਼ਾਬ ਬਣ ਜਾਂਦਾ।
ਇਹ ਇਹਨਾਂ ਨੇ ਨਹੀਂ ਮੰਨਣਾ ਮਾਵਾਂ ਧੀਆਂ ਨੇ ਵੀ, ਇਹਨਾਂ ਦੀ ਤਾਂ ਇਹਨਾਂ ਦੀ ਤਾਂ ਇੱਕ ਗੱਲ ਆ।
ਮਾਵਾਂ ਧੀਆਂ ਨੇ ਗਰਮੀਆਂ 'ਚ ਵੀ ਖਾਂਦੇ ਸਾਗ ਖਾਂਦੇ ਆ। ਆਹੋ, ਇੱਕ ਗੱਲ ਕਿਉਂ ਫਿਰ ਸਾਗ ਦਾ ਸਵਾਦ ਆ।
ਹਾਂ ਉਹੀ ਗੱਲ ਆ, ਕਹਿੰਦੇ ਕਹਿੰਦੇ ਕੁੱਤੇ ਦੀ ਪੂਛ ਚਾਹੇ ਨਹੀਂ, ਕਹਿੰਦੇ ਕੁੱਤੇ ਦੀ ਪੂਛ ਚਾਹੇ ਸਾਲ ਭੂਕਣੇ ਚ ਪਾ ਲਓ, ਉਹ ਨਹੀਂ ਸਿੱਧੀ ਹੁੰਦੀ।
ਇੱਧਰ। ਮੇਰੀ ਗੱਲ ਸੁਣ ਵੇ ਕੁੱਤੇ। ਹਾਂ, ਸਿੱਧੀ ਹੁੰਦੀ ਅਸੀਂ ਗੱਲ ਇਹੀ ਹੁੰਦੀ ਆ।
ਉਹੀ ਗੱਲ ਆ ਇਹਨਾਂ ਦੀ, ਇਹਨਾਂ ਨੇ ਨਹੀਂ ਮੰਨਣਾ ਇਹ ਨਹੀਂ।
ਹਾਂ, ਬਾਹਰ ਜਾਂਦੇ ਆ ਹੈ, ਬਾਹਰ ਲੋਕ ਇਕੱਠਾ ਇਕੱਠਾ ਫਰਿੱਜਾਂ 'ਚ ਬਣਾ ਬਣਾ ਰੱਖਿਆ ਸਾਨੂੰ, ਫਿਰ ਤਾਂ ਉਹ ਵੀ ਕਹੀ ਜਾ ਕਰ ਸਾਗ ਦਾਲ ਪਾਣੀ ਹੈ।
ਹਾਂ ਹਾਂ, ਕੀ ਬਾਹਰ ਤਾਂ ਉਹ ਟੀਨਾਂ ਹੀ ਚ ਮਿਲਦਾ, ਉਹ ਸਵਾਦ ਹੀ ਨਹੀਂ ਹੁੰਦਾ ਕੋਈ, ਰੌਲਾ ਤਾਂ ਉਹੀ ਆ। ਆਪਾਂ ਹੁਣ ਕਹਿ ਦਿੰਦੇ ਆ ਲੈ ਬਾਹਰ ਦੀ ਗੱਲ ਤੂੰ ਛੇੜ ਲਈ, ਬਾਹਰ ਦੀ ਤੈਨੂੰ ਗੱਲ ਦੱਸਦਾ ਹੁਣ।
ਬਾਹਰ ਸਾਰਾ ਕੁਝ ਫਰੋਜ਼ਨ ਮਿਲਦਾ। ਆਪਾਂ ਕਹਿੰਦੇ ਬਾਹਰ ਦਾ ਵੀ ਚੀਜ਼ਾਂ ਹੀ ਬਾਹਲੀਆਂ ਵਧੀਆ, ਸਾਰਾ ਕੁਝ ਫਰੈਸ਼ ਮਿਲਦਾ ਐ ਜੋ ਨਾ, ਸਾਰੀ ਚੀਜ਼ ਫਰੋਜ਼ਨ ਮਿਲਣੀ ਆ। ਉਹ ਕੋਈ ਪਤਾ ਨਹੀਂ ਕਦੋਂ ਦੀ ਵੱਢੀ ਵੀ ਆ, ਕਦੋਂ ਦੀ ਛਿੱਲ ਕੇ ਉਹ ਪੈਟਕਾਂ ਦੇ ਵਿੱਚ ਪਾਈ ਵੀ ਆ। ਸਾਰੀਆਂ ਬਿਮਾਰੀਆਂ
ਚੱਲ ਤੂੰ ਹੱਥ ਲਾ ਪਾ ਬਾਲ ਸਿੰਘ ਨੂੰ।
ਉਹ ਨਹੀਂ ਡਿੱਗਦੀ ਗੱਡੀ ਕਿਤੇ। ਸਾਰੀਆਂ ਜਿਹੜੀਆਂ ਬਿਮਾਰੀਆਂ ਉਹ ਫਰੋਜ਼ਨ ਤੋਂ ਲੱਗਦੀਆਂ ਆਪਣੇ ਸਰੀਰ ਨੂੰ, ਜਮਾ ਦਿੰਦੇ ਆ ਉਹ, ਕੋਈ ਪਤਾ ਹੀ ਨਹੀਂ ਕਦੋਂ ਕਦੋਂ ਦੀਆਂ ਵੱਢਿਆ ਪਿਆ ਸਾਰਾ ਕੁਝ ਵਿੱਚ ਹੀ ਮੀਟ ਸਬਜ਼ੀਆਂ।
ਫੇਰ
ਆ ਜਿਹੜਾ ਸਾਗ ਦੀ ਗੱਲ ਕਰਦੇ ਆ, ਇਹ ਟੀਨਾਂ ਚ ਆਉਣ ਲੱਗ ਗਿਆ, ਲੋਹੇ ਦੀਆਂ ਟੀਨਾਂ ਜਿਹੀਆਂ ਹੁੰਦੀਆਂ ਐਡੀਆਂ ਐਡੀਆਂ, ਉਹਦੇ 'ਚ ਪੈਕ ਕਰਕੇ ਉਹ ਉਵੇਂ ਨਹੀਂ ਉਹਦਾ।
ਹਾਂ ਹਾਂ
ਬਣਿਆ ਬਣਾਇਆ ਮਿਲਦਾ ਸਾਗ।
ਉੱਥੇ
ਉਹੀ ਤਾਂ ਗੱਲ ਆ ਜਿਹੜੀ ਆਪਣੇ ਉਹ ਇੱਕ ਗੱਲ ਆ, ਆਪਾਂ ਉਹੀ ਕਹਿੰਦੇ ਨੇ ਬਾਹਰ ਆ ਚੀਜ਼ ਫਰੈਸ਼ ਮਿਲਦੀ ਆ ਸਾਰਾ। ਹਾਂ ਸਟੋਰ ਹੈਗੇ ਆ ਵੱਡੇ ਉਹ, ਪਰ ਜਿਹੜੀਆਂ ਸਬਜ਼ੀਆਂ ਸੂਬਜ਼ੀਆਂ ਮਹਿੰਗੀਆਂ ਬਹੁਤ ਆ ਉਹ ਉੱਥੇ। ਉਹ ਅਗਲਾ ਕਹਿੰਦਾ ਕਿੱਥੇ ਇੰਨੇ ਪੈਸੇ ਲਾਵਾਂਗੇ ਆਪਾਂ, ਫਰੋਜ਼ਨ ਹੀ ਲੈ ਲਓ ਯਾਰ, ਨਾਲੇ ਸਸਤੀ ਆ।
ਹੂੰ
ਜਿਹੜੀ ਆਪਣੇ ਇੱਧਰ ਦਾਲ ਸਬਜ਼ੀ ਆਪਣੇ ਵਧੀਆ ਹਜੇ ਮੇਰੇ ਹਿਸਾਬ ਨਾਲ, ਮੇਰੇ ਕਹਿਣ ਦਾ ਤਾਂ ਆਈ ਆ, ਕਿਉਂਕਿ ਜਿਹੜੀ ਆਪਾਂ ਆਪਾਂ ਰੋਜ਼ ਤਾਜ਼ੀ ਤਾਂ ਬਣਾ ਕੇ ਧਰਦੇ ਆ।
ਹੂੰ। ਓਏ ਤਾਈ ਦਾ ਬਣਾ ਕੇ ਤਾਂ ਤੇ ਨਿੱਤ ਰਿਆਂ ਸਪਰੇਆਂ ਹੁੰਦੀਆਂ।
ਉਹ ਰੇਹਾਂ ਸਪਰੇਹਾਂ ਤਾਂ ਹੁਣ ਉਹਨਾਂ ਤੇ ਵੀ ਹੁੰਦੀਆਂ ਹੀ ਆ, ਉਹ ਕਦੇ ਹੁੰਦੇ ਨਹੀਂ। ਰੇਹਾਂ ਸਪਰੇਹਾਂ ਦਾ ਸਾਰੇ ਕਿਤੇ ਚੱਲਦਾ, ਇਹ ਆਪਣੇ ਇਕੱਲੇ ਨਹੀਂ ਹੈਗਾ,
ਰੇਸ ਸਪਰੇਅ ਤੋਂ ਬਗੈਰ ਦਾ ਸ- ਫਸਲ ਨਹੀਂ ਹੁੰਦੀ।
ਸਾਰੇ ਹੀ ਹੁੰਦਾ
ਹੁੰਦੀ ਨਹੀਂ, ਇਹ ਆਪਣੇ ਮਨਾਂ 'ਚ ਹੀ ਵਹਿਮ ਆ ਹੁਣ।
ਹੂੰ
ਪਰ ਜਿਹੜੀ ਚੀਜ਼ ਆਪਾਂ ਇੱਥੇ ਤਾਜ਼ੀ ਬਣਾ ਕੇ ਖਾ ਲੈਂਦੇ ਆ, ਉਹ ਨਹੀਂ ਮਿਲਦੀ ਉੱਥੇ। ਹੁਣ ਆਪਣੇ ਵੀ ਹੁਣ ਇੱਧਰ ਲੱਗ ਗਿਆ ਉਹ ਜਿਹਾ ਸਿਸਟਮ, ਦੇਖੋ ਦੇਖ
ਹੂੰ
ਗਾਲਾਂ ਕੱਢੂਗਾ।
ਫੇਰ ਲਾ ਲਿਆ
ਉਹ ਤੂੰ ਸਾਹਮਣੇ ਦੇਖ ਯਾਰ, ਇਹਨੂੰ ਸਿੱਟ ਪਏ ਮਾਰਿਆਗਾ ਇਹਦੇ ਵਿੱਚ।
ਉਹ ਕੁਛ ਚੱਕ ਲਿਆ।
ਹੈਲੋ
ਹੂੰ ਆ ਰੈਕੋਟੋ ਲੈਣਾ ਤਾਂ ਨਹੀਂ ਕੁਛ?
ਹੈਲੋ ਹੈਲੋ, ਬਸ ਆ ਗਏ, ਬਸ ਝੋਲੜੀ ਆ ਗਏ।
ਐਵੇਂ ਹੀ ਕਹੀ ਜਾਂਦੇ ਰੈਕੋਟ ਫਿਰਦੇ ਆ।
ਹੈ
ਮੰਮੀ ਸਬਜ਼ੀ ਤਾਂ ਨਹੀਂ ਲੈਣੀ ਆ, ਭਾਈ ਖੜਾ ਵਾ।
ਝੋਲੜੀ ਆ ਗਏ, ਝੋਲੜੀ।
ਰੈਕੋਟ ਆ ਬਾਈ, ਹਜੇ ਐਵੇਂ ਝੋਲਟਾਂ ਕਹੀ ਜਾਂਦੀ ਆ।